ਇਹ ਸਰਪ੍ਰਾਈਜ਼ ਦੇਈਏ ਪਹਿਲਾਂ।
ਕਿਹੜਾ ਸਰਪ੍ਰਾਈਜ਼?
ਆ ਜਿਹੜਾ ਅੱਜ ਆ ਸੱਪ ਦਾ।
ਟੁੰ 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 ਟੁੰ। ਓਹ ਕੋਬਰਾ।
ਤੂੰ ਆਪਦੇ ਹੱਥਾਂ ਨਾਲ ਖੋਲ ਦੇ।
ਮੈਂ ਮੈਥੋਂ ਖੁੱਲਣੀ ਨਹੀਂ।
ਖੁੱਲ ਜੂਗੀ, ਖੁੱਲ ਜੂਗੀ ਪਾਸੇ ਪਾਸੇ।
ਇਹ ਚੱਕ ਲੋ, ਚੱਕ, ਖੋਲੋ ਖੋਲੋ।
ਖੋਲ ਦੋ, ਖੋਲ ਦੋ।
ਲਓ ਵੀ ਸੱਜਣੋ, ਅੱਜ ਬੇਬੇ ਦੇ ਦਿਮਾਗ 'ਚ ਸ਼ੈਤਾਨੀ ਚੱਲ ਰਹੀ ਹੈ ਇੱਕ ਬੜੀ ਵੱਡੀ। ਉਹ ਵੀ ਸ਼ੈਤਾਨੀ ਬੇਬੇ ਕਹਿੰਦੀ ਕਿਹਦੇ ਨਾਲ ਕਰਨੀ? ਮੈਂ ਆਪਦੀ ਬੈਸਟ ਫਰੈਂਡ ਬੀਬੀ ਭਜਨੋਂ ਨਾਲ। ਸੋ ਬੀਬੀ ਭਜਨੋਂ ਘਰੇ ਆਈ ਹੋਈ ਹੈ। ਸੋ ਬੀਬੀ ਭਜਨੋਂ ਵਾਸਤੇ ਆਪਾਂ ਸਮਾਨ ਲੈ ਕੇ ਆਂਦਾ ਸੀ, ਉਹ ਦੇਣਾ। ਉਸ ਤੋਂ ਪਹਿਲਾਂ ਬੇਬੇ ਕੀ ਕਹਿੰਦੀ ਆ, ਉਹ ਤੁਸੀਂ ਇਹ ਸੁਣੋ।
ਇਹ ਸਰਪ੍ਰਾਈਜ਼ ਦੇਈਏ ਪਹਿਲਾਂ।
ਕਿਹੜਾ ਸਰਪ੍ਰਾਈਜ਼?
ਆ ਜਿਹੜਾ ਅੱਜ ਆ ਸੱਪ ਦਾ।
ਬੇਬੇ ਮੈਨੂੰ ਕਹਿੰਦੀ, ਹਰਮਨ, ਜਿਹੜਾ ਤੂੰ ਮੇਰੇ ਨਾਲ ਪ੍ਰੈਂਕ ਕੀਤਾ ਸੀ ਨਾ ਸੱਪ ਵਾਲਾ, ਤੇ ਉਹ ਅੱਜ ਆਪਾਂ ਬੀਬੀ ਭਜਨੋਂ ਨਾਲ ਕਰਨਾ, ਵੇਖਦੇ ਹੋ ਡਰਦੀ ਆ ਕਿ ਨਹੀਂ।
ਇਹ ਕਿ ਨਹੀਂ ਡਰਦੀ, ਹਾਂ।
ਕਰੀਏ? ਰੈਡੀ ਹੋ?
ਚੱਲ ਰੈਡੀ।
ਤੈਨੂੰ ਕੀ ਲੱਗਦਾ, ਬੀਬੀ ਡਰੂਗੀ ਕਿ ਨਹੀਂ?
ਵੇਖਾਂਗੇ ਨਾ ਜੇ ਡਰਦੀ ਹੈ ਕਿ ਨਹੀਂ ਡਰਦੀ।
ਪਰ ਆਪਾਂ ਡਰਾਉਣਾ ਆ।
ਹਾਂ, ਡਰ ਜੂਗੀ।
ਹੈ।
ਆਪੇ ਡਰਨਗੇ, ਦੋਵੇਂ ਜਾਣੀਆਂ ਡਰ ਜਾਣਗੀਆਂ।
ਬੀਬੀ ਨਾਲ ਬੀਬੀ ਦੇ ਰਿਸ਼ਤੇਦਾਰ ਵੀ ਆਏ ਹੋਏ, ਸੋ ਆਓ ਆਪਾਂ ਕੋਸ਼ਿਸ਼ ਕਰਦੇ ਆਂ,
ਚਲ ਕੋਈ ਨਹੀਂ, ਆਈ ਜਾਣ। ਆਪਦੀ ਕੋਸ਼ਿਸ਼ ਤਾਂ ਕਰੀਏ ਨਾ, ਚਾਹੇ ਡਰਨ ਚਾਹੇ ਨਾ ਡਰਨ।
ਆਪਾਂ ਟਰਾਈ ਕਰਨੇ ਬੇਬੇ।
ਆਪਾਂ ਟਰਾਈ ਤਾਂ ਮਾਰਨੀ ਆ ਨਾ।
ਬੇਬੇ ਕਿੰਨੀ ਐਕਸਾਈਟਡ ਆ।
ਆਪਾਂ ਟਰਾਈ ਤਾਂ ਮਾਰਨੀ ਆ ਨਾ, ਚਾਹੇ ਡਰਨ ਚਾਹੇ ਨਾ ਡਰਨ।
ਸੋ ਲਓ ਵੀ ਹਨਾ, ਬੇਬੇ ਤਾਂ ਨਹੀਂ ਡਰੀ, ਹੁਣ ਬੇਬੇ ਦੀ ਬੈਸਟ ਫਰੈਂਡ ਵੇਖਦੇ ਡਰਦੀ ਕਿ ਨਹੀਂ।
ਵੇ ਬੇਬੇ ਡਰੀ ਨਹੀਂ ਹੈ ਨਾ।
ਇਹ ਪਰ ਯਾਰ ਪਹਿਲੀ ਵਾਰੀ ਕਿਸੇ ਆਏ ਜਿਵੇਂ ਬੇਬੇ ਨੇ ਆਪਦੀ ਸਹੇਲੀ ਨਾਲ ਇਦਾਂ ਦਾ ਕੋਈ ਪ੍ਰੈਂਕ ਕੀਤਾ, ਪਹਿਲਾ ਪ੍ਰੈਂਕ ਹੀ ਹੋਣਾ ਜਿਹੜਾ ਇਹੋ
ਅਗਰ ਨਹੀਂ।
ਹੂੰ
ਜਿਹਾ। ਸੋ ਪਹਿਲਾਂ ਸੱਪ ਦਿਖਾ ਦਈਏ,
ਹੂੰ।
ਚਲੋ।
ਆਓ ਪਹਿਲਾਂ ਦਿਖਾ ਦਈਏ ਤੁਹਾਨੂੰ। ਸੋ ਸੱਜਣੋ, ਇਹ ਨਿੱਕੀ ਮੋਟੀ ਚੀਜ਼ ਨਹੀਂ ਇਹਦੇ ਵਿੱਚ। ਟੁੰ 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 ਟੁੰ। ਓਹ ਕੋਬਰਾ। ਸੋ ਵੇਖਦੇ ਹਾਂ ਹੁਣ ਆਪਾਂ ਬੀਬੀ ਨੂੰ ਕਵਾਂਗੇ, ਬੀਬੀ ਤੇਰੇ ਵਾਸਤੇ ਸਮਾਨ ਲੈ ਕੇ ਆਂਦਾ, ਤੇ ਜਦੋਂ ਬੀਬੀ ਨੇ ਵੇਖਣਾ, ਓ ਹਾਏ, ਵੇਖਦੇ ਡਰ।
ਵੈਸੇ ਤਾਂ ਬੀਬੀ ਉਹ ਬਹੁਤ ਕਿਤੇ ਦਲੇਰ ਆ।
ਹਾਂ, ਦਲੇਰ ਆ, ਪੁਰਾਣੀਆਂ ਬੀਬੀਆਂ ਨਹੀਂ ਡਰਦੀਆਂ, ਪਰ ਵੇਖਾਂਗੇ ਫਿਰ ਵੀ ਆਪਾਂ।
ਹਾਂ। ਹੂੰ
ਬੇਬੇ ਨੇ ਕਿਹਾ ਕਿ ਪ੍ਰੈਂਕ ਕਰਕੇ ਵੇਖਣਾ, ਤੇ ਆਪਾਂ ਕਰਕੇ ਵੇਖਾਂਗੇ।
ਹੂੰ।
ਸੋ ਪਹਿਲਾਂ ਪ੍ਰੈਂਕ ਕਰਾਂਗੇ, ਫਿਰ ਸਮਾਨ ਦੇਵਾਂਗੇ ਜਿਹੜਾ ਲੈ ਗਿਆ।
ਉਸ ਤੋਂ ਬਾਅਦ ਉਹਨੂੰ ਚੀਜ਼ ਦਵਾਂਗਾ। ਹੂੰ
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਆਏ ਤੁਸੀਂ ਫਿਰ ਆਪਦੀ ਬੈਸਟ ਫਰੈਂਡ ਨੂੰ ਮਿਲਣ?
ਹਾਂ ਹਾਂ, ਹਾਂਜੀ ਹਾਂਜੀ।
ਆ ਰਹੇ ਆ?
ਆ ਗਈ ਆ ਵੇ ਆਉਂਦੀ ਵਿਚਾਰੀ, ਆਉਂਦੀ ਆ।
ਉਹ ਅੱਜ ਖੂਬ ਉਦਣ ਚੁਗਲੀਆਂ ਰਹਿ ਗਈਆਂ ਸੀ ਆਪਣੀਆਂ।
ਹਾਂ ਤੇ ਹੋਰ ਰਹਿ ਗਿਆ ਕਿ ਉਹਦੀ ਹੋਈਆਂ ਨੂੰ ਵਿਚਾਰੀ ਯਾਦ ਕਰਦੀ ਰੋਜ਼ ਹੀ ਮੈਨੂੰ।
ਲੈ ਬੇਬੇ ਆਏ ਨੀ ਬੇਬੇ ਫਿਰ। ਬੇਬੇ ਨੇ ਵੀ ਵਾਹਵਾ ਨਿਊਜ਼ਾਂ ਇਕੱਠੀਆਂ ਕੀਤੀਆਂ ਹੋਈਆਂ ਕਿ ਅੱਜ ਆਹ ਨਿਊਜ਼ ਆ, ਪਿੰਡ ਦੀਆਂ ਖਬਰਾਂ ਸਾਰੀਆਂ, ਕਿਉਂਕਿ ਦੋ ਵੱਡੇ ਚੈਨਲ ਨੇ, ਇੱਧਰ ਵੀ ਤੇ ਉੱਧਰ ਵੀ, ਅੱਜ ਤੱਕ।
ਹਾਂ ਹਾਂ ਹਾਂ।
ਲਓ ਜੀ, ਅੱਜ ਸਾਰੇ ਜਾਣੇ ਰਲ ਮਿਲ ਕੇ ਬੀਬੀ ਨਾਲ। ਸੋ ਆ ਜਿਹੜਾ ਆਪਣਾ ਕੋਬਰਾ ਇੱਧਰ ਜੇ ਰੈਸਟ ਕਰ ਰਿਹਾ। ਸੋ ਬੀਬੀ ਉਹਨਾਂ ਨੂੰ ਪ੍ਰਸ਼ਾਦ ਬੀਬੀ ਉਹਨਾਂ ਘਰੇ ਦੇ ਗਿਆ ਤਾਂ ਪਹਿਲਾਂ,
ਦੇ ਆਂਦਾ ਸੀ।
ਹੂੰ
ਤੇ ਬੀਬੀ ਦੀਆਂ ਚੂੜੀਆਂ ਰਹਿ ਗਈਆਂ ਸੀ। ਸੋ ਚੂੜੀਆਂ ਆਪਾਂ ਬਾਅਦ ਚ ਦਿਖਾਵਾਂਗੇ, 24 ਕੈਰਟ ਗੋਲਡ। ਚੱਲੀਏ, ਤੁਹਾਨੂੰ ਕੀ ਲੱਗਦਾ ਬੀਬੀ ਡਰੂਗੀ ਕਿ ਨਹੀਂ?
ਮੈਨੂੰ ਤਾਂ ਲੱਗਦਾ ਨਹੀਂ, ਬੇਬੇ ਤੋਂ ਵੀ ਸਟਰੋਂਗ ਆ ਬੀਬੀ।
ਅੱਛਾ, ਚਲ
ਹਾਂ,
ਹੂੰ
ਅੱਜ ਲੱਗ ਜੂ ਪਤਾ। ਸੋ ਚਲੋ ਆਓ ਚੱਲਦੇ
ਇਹ ਬੇਬੇ ਜਿਹੜੀਆਂ ਪੁਰਾਣੀਆਂ ਬੀਬੀਆਂ ਉਹ ਨਹੀਂ ਡਰਦੀਆਂ, ਸਾਡੇ
ਹੂੰ
ਤੇ ਅੱਜ।
ਵਰਗੇ ਡੱਡੂ ਕਰ ਲੀਆਂ ਤੋਂ ਡਰਦੇ ਆ।
ਹੂੰ।
ਇਹਦਾ ਪੁੱਛੋ ਫੜ
ਸੋ ਚਲ ਆਓ,
ਚਲੋ ਚਲੋ
ਲੈਂਦੀਆਂ।
ਵਲੌਗ ਬਹੁਤ ਘੈਂਟ ਬਣਨ ਵਾਲਾ।
ਚਲੋ।
ਪਹਿਲਾਂ ਆਹ ਦਿਖਾਵਾਂਗੇ, ਫੇਰ ਉਹ।
ਚੀਜ਼।
ਬੇਬੇ, ਤੇਰੇ ਵਾਸਤੇ ਸਮਾਨ ਲੈ ਕੇ ਆਂਦਾ ਆਪਾਂ ਉੱਥੋਂ ਸ੍ਰੀ ਹਜ਼ੂਰ ਸਾਹਿਬ ਤੋਂ।
ਹਾਂ,
ਅੱਛਾ, ਲਿਆਓ ਲਿਆਓ ਫਿਰ।
ਹੈ
ਖਾਣ ਖਾਣ ਵਾਲਾ ਨਹੀਂ, ਖਾਣ ਵਾਲਾ ਲਿਆਂਦਾ ਕਿ ਵੇਖਣ ਵਾਲਾ?
ਫੜਾ ਦੇ ਮੇਰੀ ਫਰੈਂਡ ਨੂੰ, ਦੇ ਕੋਈ ਸਮਾਨ ਸੋਹਣਾ ਜਿਹਾ ਦੇਵੀਂ।
ਹੈ
ਖਾਣ ਵਾਲਾ ਲਿਆਂਦਾ ਕਿ ਵੇਖਣ ਵਾਲੀ?
ਇਹ ਖਾਣ ਵਾਲਾ ਵੀ ਆ, ਪਾਉਣ ਵਾਲਾ ਵੀ ਆ।
ਸਮਾਨ ਆ
ਪ੍ਰਸ਼ਾਦ ਤੇ ਪਹਿਲਾਂ ਮੰਮੀ ਦੇ ਆਈ ਸੀ ਨਾ,
ਪਾਉਣ ਵਾਲਾ। ਹਾਂ ਹਾਂ, ਦੇ ਆਈ ਸੀਗੀ।
ਸੋ ਪਹਿਲਾਂ ਸਰਪ੍ਰਾਈਜ਼ ਖੋਲੀਏ ਆਪਾਂ।
ਹਾਂ, ਖੋਲੋ ਖੋਲੋ ਯਾਰ।
ਤੂੰ ਆਪ ਹੀ ਖੋਲ ਕੇ ਵੇਖ, ਤੂੰ ਆਪਦੇ ਹੱਥਾਂ ਨਾਲ ਖੋਲ ਕੇ।
ਆਪਦੇ ਹੱਥਾਂ ਨਾਲ ਖੋਲੋ।
ਮੈਥੋਂ ਖੁੱਲਣੀ ਨਹੀਂ।
ਖੁੱਲ ਜੂਗੀ, ਖੁੱਲ ਜੂਗੀ ਪਾਸੇ ਪਾਸੇ।
ਇਹ ਚੱਕ ਲੋ, ਚੱਕ ਲੋ।
ਇਹ ਚਾਲੂ ਹੋ ਗਈ।
ਇਹ ਹੌਲੀ ਹੌਲੀ ਹੌਲੀ, ਇਹ ਇੱਕ ਮਿੰਟ, ਹਾਂ ਚਲੋ ਖੋਲੋ ਖੋਲੋ।
ਖੋਲ ਦੋ, ਖੋਲ ਦੋ।
ਇਹ ਲਓ ਜੀ ਲਓ, ਇਹ ਤਾਂ ਕੀ ਉੜਾੜ ਆ ਗਿਆ ਹੈ।
ਚੱਕ ਕੇ ਵੇਖੋ ਇਹਨੂੰ।
ਬੇਬੇ ਚੱਕ ਕੇ ਵੇਖ ਕੀ ਆ ਇਹ।
ਕੁਝ ਹੋਰ ਨਾ ਕੁਛ ਨਹੀਂ, ਮੈਂ ਤਾਂ ਨਹੀਂ ਵੇਖਦੀ।
ਕੀ ਹੋਇਆ?
ਕੀ ਆ?
ਬੇਬੇ ਕੀ ਆ ਇਹ?
ਇਹ ਵਿੱਚ ਕੁਛ ਹੈਗਾ ਹੈ।
ਨਹੀਂ, ਚੱਕੋ ਸਹੀ।
ਤੂੰ ਚੱਕ ਕੇ ਤਾਂ ਵੇਖ ਲਾ।
ਚੱਕ ਕੇ ਤਾਂ ਵੇਖ,
ਨਹੀਂ ਨਹੀਂ,
ਨਹੀਂ, ਚੱਕਿਓ ਤਾਂ ਬੜੀ ਵਧੀਆ ਚੀਜ਼ ਆ।
ਤੂੰ ਵੇਖ ਤਾਂ ਲੈ, ਤੂੰ ਹੱਥ ਤੋਂ ਚੱਕ ਕੇ ਕੁਝ ਨਹੀਂ।
ਚੱਕੋ, ਚੱਕੋ।
ਡਰ ਲੱਗਦਾ। ਐ ਲੈ, ਬੂ ਬੂ ਸੱਪ।
ਚੱਕ ਬੀਬੀ ਕੀ ਆ ਇਹ? ਹੈਂ?
ਹਾਂ,
ਐ
ਨਹੀਂ, ਆ ਵੇਖੋ ਬੇਬੇ, ਐਂ ਕਰਕੇ ਇਧਰ ਵੇਖੋ।
ਇੱਥੇ ਜਾ ਕੇ ਵੇਖ ਬੇਬੇ, ਆ ਕੀ ਆ?
ਨਹੀਂ ਨਹੀਂ ਭਾਈ,
ਆ ਵੇਖੋ, ਐਂ ਕਰਕੇ।
ਸੱਪ ਆ।
ਤੈਨੂੰ ਐਡਾ ਵੱਡਾ ਸਰਪ੍ਰਾਈਜ਼ ਦਿੱਤਾ, ਮੈਂ ਚੱਕ ਕੇ ਨਹੀਂ ਗਈ।
ਮੈਂ ਅੱਗੇ ਕਹਿੰਦੀ ਉਹਨੇ ਸੋਨੇ ਹੈ ਲੈ।
ਬੇਬੇ ਇਹ ਕੋਬਰਾ ਲਿਆਓ ਆ ਲੈ। ਯਾਰ ਬੀਬੀ ਤੇ ਡਰੀ ਨਹੀਂ ਯਾਰ।
ਮੈਂ ਤੈਨੂੰ ਕਿਹਾ ਸੀ ਵੀ ਇਹ ਪੁਰਾਣੀਆਂ ਬੁੜੀਆਂ ਨਹੀਂ
ਅੱਗੇ
ਆਹੋ।
ਡਰਦੀਆਂ।
ਬੀਬੀ, ਬੇਬੇ ਵੀ ਨਹੀਂ ਡਰੀ ਸੀਗੀ।
ਇੰਨੇ ਤਾਂ ਡਰਦੀ।
ਹੈਂ?
ਲੈ ਦੇਖ ਲੈ, ਇਹਦਾ
ਇਹ ਕੁਛ ਨਹੀਂ, ਇਹ ਆਪਣੇ ਘਰ ਦਾ ਸੱਪ ਆ, ਪਾਲਿਆ ਹੋਇਆ।
ਕਰਦਾ
ਹੂੰ, ਰੱਖਿਆ ਹੋਇਆ।
ਉਦੋਂ ਜਦੋਂ ਬੇਬੇ ਨਾਲ ਪ੍ਰੈਂਕ ਕੀਤਾ ਸੀ, ਬੇਬੇ ਵੀ ਨਹੀਂ ਡਰੀ ਤੇ ਹੁਣ ਬੀਬੀ ਨੂੰ ਵੀ ਡਰੀ।
ਬੀਬੀ ਨੂੰ ਨੀ ਡਰਦੀ ਇਹ।
ਆ ਵੇਖੋ ਬੇਬੇ, ਆ ਰੱਖਿਆ ਹੋਇਆ।
ਆਹੋ, ਇਹ ਨਹੀਂ ਮੈਂ ਵੇਖ ਲਿਆ ਹੈ ਭਾਈ।
ਲਓ
ਇਹੀ ਸੈੱਟ ਲਿਆਏ ਆ ਹੈ।
ਹਾਂ, ਨਹੀਂ ਵਧੀਆ ਨਾ, ਪਤਾ ਕੀ ਗੱਲ,
ਮੈਂ ਫਿਰ ਕਿਹਾ ਜੋ ਸੈੱਟ ਆ
ਇਹ ਉਂਝ ਵਧੀਆ
ਇਹ ਤਾਂ ਸੈੱਟ ਮਹਿੰਗਾ।
ਹੈ।
ਇਹ ਨਾ ਜਿਵੇਂ ਵਾਲੀਆਂ ਤੇ ਲਾ ਕੇ ਵੀ ਲੈ ਜਾਂਦਾ ਬੰਦਾ, ਇਹਨੂੰ ਗਲੇ 'ਚ ਪਾਇਆ ਕੋਈ ਲਾ ਕੇ।
ਹਾਂ ਹਾਂ, ਇਹ ਫਿਰ ਡੰਗ ਮਾਰਿਆ ਕਰੂਗਾ ਹੈ।
ਹਾਂ
ਯਾਰ, ਬੀਬੀ ਡਰੀ ਨਹੀਂ।
ਫਿਰ ਵਾਲੀਆਂ ਨੀ ਫਿਰ ਲਾਉਣ ਦਿੰਦਾ।
ਹਾਂ, ਬੇਬੇ ਦਾ ਪਲਾਨ ਫੇਲ ਹੋ ਗਿਆ।
ਬੇਬੇ ਆਪਣਾ ਤੇ ਪਲਾਨ ਫੇਲ ਹੋ ਗਿਆ।
ਹਾਂ,
ਬੇਬੇ ਡਰੀ ਨਹੀਂ।
ਕੀ ਪਤਾ ਕਿਉਂ ਡਰੀ ਤਾਂ ਸੀ ਪਹਿਲਾਂ, ਮਾੜਾ ਜਿਹਾ ਡਰੀ ਤਾਂ ਸੀਗੀ।
ਪੁੱਛ ਡਰੀ ਕਿਉਂ ਨਹੀਂ? ਪੁੱਛ ਡਰੀ ਕਿਉਂ ਨਹੀਂ?
ਪਰ ਹੁਣ ਤੂੰ ਡਰੀ ਨਹੀਂ ਗਈ।
ਇਹ ਤਾਂ ਡਰਨਾ ਕਾਹਤੋਂ ਆ, ਆਪਣੇ ਭੈਣ ਭਰਾ ਆ।
ਆਪਣੇ ਭੈਣ ਭਰਾ।
ਖੇਤਾਂ 'ਚ ਰਹਿੰਦੇ ਆ, ਆਪਣੀ ਰਾਖੀ ਰੱਖਦੇ ਆ।
ਹਾਂ ਹਾਂ, ਕਿ ਬੇਬੇ ਕਹਿੰਦੇ ਖੇਤਾਂ 'ਚ ਰਹਿੰਦੇ, ਰਾਖੀ ਰੱਖਦੇ ਆ।
ਖੇਤਾਂ 'ਚ ਰਹਿੰਦੇ ਆ, ਰਾਖੀ ਰੱਖਦੇ ਆ ਪਾਸੇ ਨਹੀਂ ਹੋ ਗਿਆ।
ਸੋ ਸਾਡਾ ਪਲਾਨ ਹੀ ਫੇਲ ਹੋ ਗਿਆ ਏ।
ਲੈ
ਚਲ ਕੋਈ ਨਹੀਂ, ਆਪਾਂ ਚੀਜ਼ ਤਾਂ ਦੇਣੀ ਆ ਹੁਣ।
ਆਹ ਚੀਜ਼ ਲਿਆਓ ਬਈ, ਲੈ
ਲਿਆਓ ਭਾਈ ਮੇਰਾ ਸੈੱਟ ਹੁਣ।
ਹੈਂ
ਲਓ ਜੀ
ਬੇਬੇ, ਤੂੰ ਦੱਸ ਨਹੀਂ ਦਿੱਤਾ ਸੀ ਕਿਤੇ ਪਹਿਲਾਂ?
ਨਹੀਂ, ਕਿ ਸੱਪ ਦੇ ਕੇ ਤਾਂ ਨੀ ਸਾਰਤਾ?
ਹੈ
ਤੂੰ ਸੱਪ ਦੇ ਕੇ ਤਾਂ ਨੀ ਸਾਰਤਾ ਮੈਨੂੰ?
ਨਹੀਂ ਨਹੀਂ ਬੇਬੇ, ਤੇਰੇ ਲਈ 24 ਕੈਰਟ ਗੋਲਡ ਲੈ ਕੇ ਆਂਦਾ ਏ।
ਹੂੰ ਹੂੰ ਲੈ ਭਾਈ, ਪਾ ਦਿਓ ਲਿਆ ਭੰਡਾਰੀ ਚ।
ਲਿਆਓ ਰੱਖ ਦੋ ਹੁਣ, ਪਾ ਲਓ ਬਈ। ਲਓ ਜੀ, ਆ ਬੀਬੀ ਆਤੇ ਲੈ ਕੇ ਆਂਦੀਆਂ ਬੇਬੇ, ਚੂੜੀਆਂ ਲੈ ਕੇ ਆਂਦੀਆਂ ਤੇਰੇ ਆ।
ਮੇਰੇ ਇੱਥੇ ਲੈ ਵੀ ਕੁੜੀਆਂ
ਹਾਂ ਲਿਆਓ ਬੇਬੇ, ਪਾ ਦੇ ਆਪਦੀ ਸਹੇਲੀ ਦੇ ਆਪ ਹੱਥ 'ਚ ਪਾ। ਏ ਉਹ ਆ ਜਾਣਗੀਆਂ।
ਆ ਜਾਣਗੀਆਂ, ਆ ਜਾਣਗੀਆਂ। ਸਰਕਾਰੋਂ ਤੇਲ ਮਿਲੇ ਤੇ
ਬੇਬੇ ਪਾਉਣੀਆਂ ਚਾਹੀਦੀਆਂ।
ਐਸ ਹੱਥ ਚ ਆਉਣਗੇ ਮੈਨੂੰ ਲੱਗਦਾ। ਮੈਂ ਆਪਦੇ ਮੇਚ ਦੀਆਂ ਲਿਆਂਦੀਆਂ, ਮੈਂ ਬੇਬੀ ਦਾ ਤਾਂ ਹੱਥ।
ਇਹ ਇੱਕ ਮਿੰਟ ਰੁਕੋ।
ਇੱਕ ਮਿੰਟ।
ਤੇਲ ਨਾ ਲੈਵਾਂ?
ਨਹੀਂ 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 ਭਾਈ।
ਇਹ ਬੰਗਾਲੀ ਨੂੰ ਪਤਾ ਨੀ ਨਾ ਫਿਰ, ਇਹ ਨਵੀਂ ਨਵੀਂ ਆਈ ਆ।
ਇਹ
ਇੱਕ ਹੋਰ ਆ, ਇੱਕ ਹੋਰ ਹਰਮਨ।
ਬੇਬੇ ਵੇਖ ਲੈ ਕੀ ਕਹੀ ਜਾਂਦੇ ਤੈਨੂੰ। ਆ ਬੇਬੇ, ਆ ਦੂਸਰੇ ਹੱਥ 'ਚ ਪਾ ਬੇਬੇ।
ਮੈਂ ਚਾਂਦੀ ਵਾਲੇ ਚ।
ਹੁਣ ਤਾਂ ਦੋਹਾਂ ਚ ਪਾ ਦੇਣੀ ਫਿਰ।
ਲਓ ਜੀ, ਬੇਬੇ ਆਪਦੀ ਬੈਸਟ ਫਰੈਂਡ ਵਾਸਤੇ ਸਪੈਸ਼ਲ ਸ੍ਰੀ ਹਜੂਰ ਸਾਹਿਬ ਤੋਂ ਗਿਫਟ ਲੈ ਕੇ ਆਏ। ਬੇਬੇ ਕਹਿੰਦੀ ਲੈ ਕੇ ਜਾਣਾ ਮੇਰੀ ਸਹੇਲੀ ਵਾਸਤੇ।
ਗਿਆ ਲੈ ਕੇ ਆਂਦੀ ਲੈ, ਫਿਰ ਵਧੀਆ ਹੋ ਗਿਆ ਕੰਮ ਕੇ।
ਹੋਰ ਵੇਲਾ ਨਹੀਂ, ਮੈਂ ਵੀ ਗਿਆ ਸੀ, ਮੈਂ ਹੀ ਤਾਂ ਲੈ ਕੇ ਆਇਆ।
ਫਿਰ ਤੂੰ ਤਾਂ ਨਾ ਆਖਿਆ। ਅੱਛਾ ਤੂੰ।
ਬੇਬੇ ਨੇ ਆਰਡਰ ਦਿੱਤਾ, ਮੈਂ ਲੈ ਕੇ ਆਇਆ।
ਅੱਛਾ, ਵੈਰੀ ਗੁੱਡ।
ਵੈਰੀ ਗੁੱਡ, ਵਾਓ, ਯੇ
ਸੱਤ ਬਟਨ ਜੀ, ਸੱਤ ਬਟਨ।
ਬਹੁਤ ਸੋਹਣੀਆਂ ਲੱਗਦੀਆਂ।
ਬੇਬੇ, ਬਿਊਟੀਫੁਲ ਹੋ ਗਿਆ ਕੰਮ, ਬਹੁਤ ਬਿਊਟੀਫੁਲ ਲੱਗ ਰਹੀ ਹੈ।
ਚੱਲ ਬਸ ਫਿਰ ਬਸ।
ਠੀਕ ਹੈ ਤੇ ਲੈ ਬੇਬੇ।
ਬਸ, ਹੋਰ ਵੀ ਕੁਝ ਚਾਹੀਦਾ? ਆ ਸੱਪ ਲੈ ਲਓ ਫਿਰ।
ਸੱਪ ਲਾਇਆ।
ਆ ਲਓ, ਲੈ ਲਓ, ਲੈ ਲਓ।
ਇਹ ਗੱਟ ਪਾਣੀ ਹੈ। ਲੈ ਸੱਚੀ ਦਾ ਜਲਦੀ ਜਾ।
ਓ ਬੀਬੀ ਡਰੀ ਨਹੀਂ, ਲੈ ਬੀਬੀ ਨਹੀਂ ਡਰਦੀ।
ਲੈ ਭਾਈ, ਡਰਦਾ ਕਾਹਤੋਂ ਆ?
ਅੱਗੇ ਅਸੀਂ ਗੱਲਾਂ ਕਰੀ ਜਾਂਦੇ ਸੀ, ਮੰਮੀ ਹੋਣੀ ਤੇ ਉਦੋਂ ਡਰ ਗਈ, ਮੰਮੀ ਤੇ ਮਾਸੀ ਨੇ ਤੇ ਚੀਕਾਂ ਛੱਡਤੀਆਂ ਸੀ, ਤੇ ਬੀਬੀ ਤੇ ਲੈ ਬੀਬੀ ਨੇ ਗਲ ਚ ਪਾ
ਹੈਂ?
ਪਾ ਕੇ ਬਹਿ ਗਈ ਉਹਦਾ।
ਲਏ।
ਮੈਂ ਤੈਨੂੰ ਕਿਹਾ ਸੀ ਨਾ, ਪਹਿਲੀਆਂ ਬੁੜੀਆਂ ਨਹੀਂ ਡਰਦੀਆਂ।
ਹਨਾ, ਅੱਜ ਕੱਲ ਇਹ ਕੀੜੇ ਮਕੌੜਿਆਂ ਤੋਂ ਡਰੀ ਜਾਣਗੀਆਂ। ਉਹ ਕਰਲੀ ਆ ਗਈ, ਕੀੜਾ ਆ ਗਿਆ, ਚੂਹਾ ਆ ਗਿਆ।
ਲੈ ਆਹੋ ਹਾਂ।
ਕੋਕਰੇਚ ਤੋਂ।
ਅਸੀਂ ਗਈਆਂ ਕਿ ਇੱਧਰ ਬਾਹਰ ਗਈਆਂ ਤਾਂ ਸੱਪ ਮੋਟਾ ਤਾਂ ਉੱਡਾ, ਪੰਮਾ ਭੱਜੀ ਮੇਰੇ ਵੱਲ ਨੂੰ। ਮੈਂ ਪੰਮੇ ਕੁਛ ਨਹੀਂ ਆਂਦਾ, ਕੁਛ ਨਹੀਂ ਆਂਦਾ, ਮੋ ਨਾ ਭੱਜ ਗਿਆ ਪਰੇ ਨੂੰ।
ਆ ਵੇ ਬੀਬੀ ਤੇ ਅਸਲੀ ਸੱਪਾਂ ਤੋਂ ਨਹੀਂ ਡਰਦੀ, ਆਪਾਂ ਨਕਲੀ ਨਾਲ ਡਰਾਉਣ ਨੂੰ ਫਿਰਦੇ ਸੀ।
ਡਰਾਉਣ ਫਿਰਦੇ ਲੈ।
ਬੇਬੇ ਕਿਵੇਂ ਲੱਗਿਆ, ਸੋਹਣੇ ਲੱਗੇ ਆ?
ਬਹੁਤ ਸੋਹਣਾ ਲੱਗਾ ਭਾਈ ਮੇਰਾ ਰਾਣੀ ਹਾਰ।
ਹੈ ਹਾਂ, ਆ ਤੇਰੀ ਸਹੇਲੀ ਨੇ ਲੈ ਕੇ ਆਂਤਾ ਹੀ।
ਮੇਰਾ ਰਾਣੀ ਹਾਰ ਬਹੁਤ ਸੋਹਣਾ ਲੱਗਾ। ਅੱਛਾ,
ਜਾਓ, ਇਹ ਫੜਾ ਦੋ ਹੁਣ। ਲਓ ਜੀ।
ਇਹ ਰਾਤ ਨੂੰ ਰੱਖ ਰੁੱਖ ਦਿੱਤਾ, ਫਿਰ ਸੋਨੀ ਨਹੀਂ ਡਰਨਾ।
ਤਾਂ ਹੀ ਸਾਹਮਣੇ ਰੱਖੇ ਦੇ ਨਹੀਂਗੇ।
ਭੱਜੂਗੀ ਵੇ ਹਰਮਨ, ਭੱਜ ਕੇ ਵੀ ਡੰਡਾ ਇੱਥੋਂ।
ਬੇਬੇ ਵੇਖ ਲੈ ਤੂੰ, ਬੇਬੇ ਕੋਲੇ ਅਫਸੋਸ ਨਹੀਂ ਕੀਤਾ, ਪੁੱਛ ਕਾਹਦਾ।
ਕਾਹਦਾ?
ਬੇਬੇ ਦੇ ਕਾਂਟੇ ਨਹੀਂ ਸੀ ਨਵੇਂ ਜਿਹੜੇ?
ਤੇ ਮੇਰਾ ਕਾਂਟਾ ਟੁੱਟ ਗਿਆ।
ਹਾਂ, ਟੁੱਟ ਵੀ ਗਿਆ।
ਉਹ ਥੱਲੋਂ ਨਿਕਲ ਗਿਆ ਇੱਧਰੋਂ,
ਐ ਇੱਧਰ ਲਾ ਲੈ।
ਲੈ ਅੱਛਾ, ਤੇ ਫੇਰ?
ਵਿੱਚੋਂ ਨਿਕਲ ਗਿਆ ਭਜਨ ਉਹ। ਇਹ ਸਰਾਣੇ ਚੜ ਗਿਆ, ਉਹ ਰੱਖ ਕੇ ਤੇ ਫੇਰ ਪਾਵਾਂਗੇ ਮਕਾਨ ਕੇ।
ਫਿਰ ਤੇ ਹੁਣ ਹੋਰ ਪਾਏ ਆ?
ਨਹੀਂ, ਉਹੋ ਹੀ ਆ ਤੇ ਥੱਲੋਂ ਜਿਹੜੇ ਆ ਸੀ ਨਾ, ਆ ਉਹ ਨਿਕਲ ਗਿਆ।
ਹਾਂ, ਅੱਛਾ, ਤੇ ਉਹ ਤਾਂ ਮੈਂ ਤੈਨੂੰ ਉਦੋਂ ਹੀ ਆਖਣ ਲੱਗੀ ਸੀ, ਮੈਂ ਕਹਿੰਦਾ ਡੱਗ ਪੈਣੇ ਪਤਲੇ ਜੇ।
ਬੇਬੇ ਵੇਖ ਲੈ, ਪਤਲੇ ਕਹਿੰਦੇ ਏਡੇ ਮੋਟੇ ਆ।
ਨਹੀਂ ਨਹੀਂ, ਜਿਹੜੀ ਥੱਲੇ ਡੰਡੀ ਜਿਹੀ ਲਮਕਦੀ ਸੀਗੀ।
ਆਹੋ, ਉਹ ਪਤਲੇ ਹੁੰਦੇ ਆ।
ਹਾਂ, ਅਫਸੋਸ ਕਰੋ ਹੁਣ।
ਭੁੱਲੀ ਹੈ। ਫਿਰ ਮਾੜੀ ਗੱਲ ਹੀ ਕੀਤੀ ਨਾ ਫਿਰ ਤੂੰ।
ਹਾਂ।
ਨਵੇਂ ਅਜੇ ਹੁਣ ਤਾਂ ਲੈ ਕੇ ਆਂਦੇ ਆ।
ਲਓ ਜੀ, ਪ੍ਰੈਂਕ ਕਰ ਲਿਆ, ਪ੍ਰੈਂਕ ਸਾਡਾ ਹੋ ਗਿਆ ਫੇਲ, ਕਿਉਂਕਿ ਬੀਬੀ ਹੈਗੀ ਆ ਦਲੇਰ ਤੇ ਬੀਬੀ ਬੂਬੀ ਨਹੀਂ ਕਹਿੰਦੀ ਮੈਂ ਅਸਲੀ ਸੱਪਾਂ ਤੋਂ ਨਹੀਂ ਡਰਦੀ, ਤੁਸੀਂ ਮੈਨੂੰ ਨਕਲੀ ਨਾਲ ਡਰਾਉਣ ਨੂੰ ਫਿਰਦੇ ਆ। ਤੇ ਹੁਣ ਆਪਾਂ ਜਾ ਰਹੇ ਕਿੱਥੇ? ਮਾਮੀ ਜੀ ਕੋਲੇ।
ਮੇਰੀ ਭੂਆ ਕੇ ਪਿੰਡ।
ਹਾਂ, ਮੰਮੀ ਤੇ ਭੂਆ ਦੇ ਪਿੰਡ। ਹਲੇ ਤੱਕ ਹੀ ਡੱਬਾ ਹੀ ਨਹੀਂ ਦੇ, ਗੱਡੀ ਦਾ ਨਹੀਂ ਡੱਬਾ ਦੇ ਕੇ ਆਂਦਾ ਸੀ।
ਹਾਂ,
ਸੋ ਮਹਾ ਟਾਈਮ ਜਿਹਾ ਕੱਢਿਆ ਹੁਣ ਤੇ
ਕਿਉਂਕਿ ਭੂਆ ਦੇ ਜਿਹੜੇ ਹੈਗੇ ਆ ਨੌ ਪੁੱਤ, ਉਹ ਸਾਡਾ ਬਹੁਤ ਕਰਦੇ। ਉਹਨਾਂ ਨੇ ਬਹੁਤ ਵਾਰੀ ਕਿਹਾ ਵੀ ਤੁਸੀਂ ਆਇਓ ਆਇਓ, ਆਏ ਨਹੀਂ।
ਅਸੀਂ ਆਏ ਨਹੀਂ ਯਾਰ, ਗਏ ਨਹੀਂ, ਆਏ ਨਹੀਂ, ਅਸੀਂ ਗਏ ਨਹੀਂ।
ਹਾਂ, ਜਾਇਆ ਨਹੀਂ ਗਿਆ, ਜਾਇਆ ਨਹੀਂ ਗਿਆ ਬਸ ਆਈ।
ਤੇ ਹੁਣ ਫਾਈਨਲੀ ਚੱਲੇ, ਨਾਲੇ ਤੁਹਾਨੂੰ ਮਿਲਾਉਣੇ ਸਾਰਿਆਂ ਨਾਲ।
ਤੇ ਨਾਲੇ ਫਿਰ ਡੱਬੇ ਡੁੱਬੇ ਦੇ ਕੇ ਆਉਣੇ ਯਾਰ ਮਿਲਕ ਕੇਕ ਦੇ।
ਪਿੰਡ ਨਾਲ ਹੀ ਆ ਸਾਡੇ।
ਆ ਪਿੰਡ ਕਹਾਲਾ ਨਾਲ ਹੀ ਆਪਣੇ ਪੜਾਣੇ ਦੇ ਨਾਲ।
ਹਾਂ, 2 ਕਿਲੋ 3 ਕਿਲੋਮੀਟਰ।
ਲੈ 3 ਕਿਲੋਮੀਟਰ ਨਹੀਂ, 6-7 ਕਿਲੋਮੀਟਰ ਬਣ ਜਾਂਦਾ ਆਪਣੇ ਪਿੰਡ ਤੋਂ।
ਹਾਂ ਹਾਂ, ਅੱਛਾ, ਮੈਂ ਤਾਂ ਆਖਿਆ ਨੇੜੇ ਹੀ ਆ ਇੱਧਰ ਹੀ।
No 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 no, door open ਹੈ। ਯੈਸ, ਲੋ ਜੀ, ਫਾਈਨਲੀ ਮਾਮੀ ਜੀ ਹੁਣਾਂ ਘਰੇ ਪਹੁੰਚ ਚੁੱਕੇ ਆ ਜੀ। ਵਾਓ, ਨਾਈਸ ਨਾਈਸ, ਦਿਲ ਗਾਰਡਨ ਗਾਰਡਨ ਹੋ ਗਿਆ। Very good.
ਤੇਲ ਲੈ ਕੇ ਇੱਥੇ ਇੱਥੇ ਖੜ ਜੀਏ, ਤੇਲ ਲੇਟ ਹੋਵੇ।
ਚੋਏ।
ਮਾਮੇ ਹਸੀਕਾ ਤੁਸੀਂ ਬੜਾ ਲੇਟ।
ਬਹੁਤ ਬਹੁਤ ਮੁਬਾਰਕਾਂ ਬੇਟਾ।
ਹਾਂ, ਤੁਹਾਨੂੰ ਵੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਵਧਾਈਆਂ ਬਹੁਤ ਬਹੁਤ।
ਵਧਾਈਆਂ ਤੁਹਾਨੂੰ ਜੀ।
ਤੁਹਾਨੂੰ ਵੀ।
ਤੁਸੀਂ ਇੰਨਾ ਟਾਈਮ ਲਾਤਾ ਉੱਥੇ?
Thank you.
ਉਹ ਗਾਂਧੀ ਨੇ ਲਾਤਾ।
ਅੱਛਾ, ਨਾ ਕਹਿ ਤਾਂ ਲਾਤਾ ਜੀ। ਰਾਤ ਨੂੰ ਲੇਟ ਹੋ ਜਾਣਾ ਹੈ, ਹਨੇਰਾ ਹੋ ਜਾਂਦਾ।
ਹਾਂ, ਨਾਲੇ ਨਾ ਬਾਰਿਸ਼ ਕਰਕੇ ਤੇ ਉਹ ਟੋਏ ਟੋਏ ਖੱਡੇ ਭਰੇ ਪਏ।
ਵਧਾਈਆਂ ਕਾਹਦੀਆਂ ਹੈਗੀਆਂ?
ਦੋਵਾਂ ਦੀਆਂ ਹੀ, ਗੱਡੀ ਦੀਆਂ ਵੀ।
ਦੋਨਾਂ ਦੀਆਂ ਵਧਾਈਆਂ, ਹਾਰਲੇ ਦੀਆਂ ਵੀ ਤੇ ਗੱਡੀ ਦੀਆਂ।
ਅੱਧਾ ਡੱਬਾ ਹੈਗਾ ਗੱਡੀ ਦਾ ਤੇ ਅੱਧਾ ਹੈਗਾ ਹਾਰਲੇ ਦਾ।
ਅੱਧਾ ਹਾਰਲੇ ਦਾ ਸਰਫਾ ਕਰਦਾ ਵੇਖ ਲਾ ਹਾਰਲੇ ਦਾ, ਹੈਨਾ। ਨਹੀਂ, ਅਸੀਂ ਪੈਂਡਿੰਗ ਆ ਹਾਰਲੇ ਦਾ ਹਲੇ, ਹਾਰਲੇ ਦਾ ਪੈਂਡਿੰਗ।
ਸਰਫ ਨਾਲ ਕੰਮ ਚਲਾਉਣਾ ਪੈਣਾ। ਦੁਬਾਰਾ ਫੇਰ ਆਵਾਂਗੇ ਅਸੀਂ।
ਹਾਂ, ਫੇਰ ਆਇਓ ਉਦੋਂ ਹਾਰਲੇ ਤੇ ਆਇਓ, ਠੀਕ ਹੈ?
ਤੇ ਹਾਰ ਲੈ ਲੈ ਕੇ ਆਈ।
ਹਾਂਜੀ।
ਹਾਂ।
ਇੱਥੇ ਬਹਿ ਜਾ, ਮੈਂ ਸਾਹਮਣੇ ਬਹਿ ਜਾ, ਸਾਹਮਣੇ।
ਲਓ ਜੀ, ਰੂਹ ਅਫਜ਼ਾ ਆ ਚੁੱਕਾ।
ਲੈ ਤੁਸੀਂ ਕਹੋਗੇ ਸਾਹਮਣੇ।
ਭੂਆ ਇਹਨੇ ਮੰਮੀ ਜੀ ਦੀ ਭੂਆ ਜੀ ਆਪ ਚ ਲੜਦੇ ਹੋਏ।
ਐਵੇਂ ਲੜਦੇ? ਕੋਈ ਨਹੀਂ ਲੜਦੇ, ਅਸੀਂ ਤਾਂ ਲੜਦੇ ਵੇਖ ਲੈ, ਐਵੇਂ ਲੜਾਈ ਜਾਂਦੇ ਤੇ
ਅਸੀਂ ਤਾਂ ਨਹੀਂ ਲੜਦੇ।
ਇਹ ਮੰਮੀ ਦੀ ਸਗੀ ਭੂਆ ਹੈ, ਨਾਨੂ ਜੀ ਦੀ ਸਿਸਟਰ।
ਮਜੇਈ।
ਨਾਲੇ ਇਹ ਭੂਆ ਹੀ ਮੇਰੀ ਵਿਚੋਲਣ ਆ, ਅਸਲੀ ਵਿਚੋਲਣ ਮੇਰੀ ਭੂਆ ਹੀ ਆ।
ਓ ਅੱਛਾ, ਵਾਹ, ਨਾਈਸ ਨਾਈਸ ਨਾਈਸ।
ਹਾਂ,
ਹੋਰ
ਕਿਵੇਂ ਕਿਵੇਂ ਭੂਆ ਜੀ?
ਉਹ ਆਂਹਦੇ ਨਾ ਕੱਲੀ ਦੇ ਕੱਪੜੇ ਧੋਣ ਵਾਲਾ ਸਾਬਣ ਨਹੀਂ ਲਿਆ ਕੇ ਦਿੰਦੇ।
ਆਂਦੇ ਸੀ ਵੀ ਕੰਜੂਸ ਆ ਇਹ।
ਉਹ ਤਾਂ ਫੇਰ ਵੀ ਵਿਆਹ ਕਰਤਾ ਏ।
ਹਾਂ, ਵੇਲਾ ਕਰਤਾ ਫਿਰ।
ਮੈਂ ਕਿਹਾ ਚੁੱਪ ਕਰਕੇ ਕਰ ਦਿਓ ਸਾਰਾ ਕੁਛ, ਇਹਨਾਂ ਦੇ ਹੱਥ ਵਾਸ ਆ ਜਾਂਦਾ।
ਉਹ ਕਹਿੰਦੇ ਕੋਈ ਨੀ, ਉਹਦੇ ਨਹਾਉਂਦੇ ਵੀ ਯਾਰ ਕੱਪੜੇ ਧੋਣ ਵਾਲੇ ਸਾਬਣ ਨਾਲ ਨਹਾ ਲੈਂਦੇ ਆ।
ਉਹ ਇੰਨਾ ਮਾੜਾ ਨਹੀਂ ਕਹਿਣਾ।
ਪਰ ਜਦੋਂ ਉਹ ਚੱਲ ਵਿਆਹੀ ਗਈ ਨਾ, ਆਂਦੀ ਸੀ ਸਾਰੇ ਟੱਬਰ ਦਾ ਇੱਕ ਤੌਲੀਆ ਹੁੰਦਾ ਸੀ।
ਇੰਨੀ ਬੇਇੱਜ਼ਤੀ ਨਹੀਂ।
ਠੰਡਾ ਕਰਤਾ ਥੋੜਾ ਜਿਹਾ, ਮੈਂ ਕਿਹਾ ਨਾ ਆਈਸ ਕਿਊਬ ਪਾ ਦਈਏ।
ਆਂਦੀ ਮੈਨੂੰ ਬੜੀ ਸੂਖ ਹੋਣੀ।
ਕਰ ਦੋ, ਚਿਲਡ ਕਰ ਦੋ ਕਰਾਂ।
ਹਾਂ, ਉਹ ਠੰਡਾ ਥੋੜਾ ਘੱਟ ਸੀ।
ਉਦੋਂ ਕੀ ਨਾਂ ਦਾ ਨਾ, ਲੋਕ ਦੇਸੀ ਜ਼ਿਆਦੇ ਸੀਗੇ।
ਲੈ ਪੁੱਤ, ਲੈ ਗੱਡੀ ਦਾ ਸ਼ਗਨ ਤਾਂ ਦੇਣਾ ਹੀ ਆ।
ਨਾ, ਰਹਿਣ ਦੋ, ਨਾ ਰਹਿਣ ਦੋ, ਚਲੋ ਉਹ
ਹਰਮਨ
ਲੈ ਰਹਿਣ ਦੇ, ਚੱਲ ਰਹਿਣ ਦੇ।
ਰਹਿਣ ਦੋ, ਰਹਿਣ ਦੋ, ਚਲੋ ਤੁਸੀਂ ਵੀ ਰਹਿਣ ਦੋ। ਚੰਗਾ, ਤੁਸੀਂ ਨਾ ਦਿਓ।
ਉਹ ਵੇਖਦੇ
ਉਹ
ਤੁਸੀਂ ਕਿਹੜਾ
ਉਹ ਮਾਮੀ, ਇੱਕ ਤਾਂ ਬਹੁਤ ਆ।
ਬਸ ਇੱਕ ਥਾਂ ਦੇ ਨਹੀਂ ਨਹੀਂ, ਉਹ ਬਸ ਨਹੀਂ ਨਹੀਂ, ਤਾਂ ਹੀ
ਆਖੇ ਲੱਗੀ ਹੁੰਦਾ। ਉਹ ਕੋਈ ਨਹੀਂ, ਫੜ
ਚਲ
ਅਸੀਂ ਆਉਂਦੇ
ਮੇਰੀ ਗੱਲ
ਫੜ ਲਓ ਹੁਣ,
ਨਹੀਂਗੇ
ਫੜ ਫੜ।
ਕੋਈ ਨਹੀਂ।
ਫਿਰ ਤੁਸੀਂ।
ਆਓ ਫੜ ਲਿਓ, ਫੜ ਲੈ ਪੈਸੇ।
ਨਹੀਂ ਨਹੀਂ, ਰਹਿਣ ਦੇ, ਰਹਿਣ।
ਆ ਫੜ ਲੈ, ਫੜ ਲੈ, ਫੜ ਲੈ।
ਠੀਕ ਹੈ ਮਾਮੀ।
ਹਾਂ, ਚੰਗਾ ਬੇਟੇ, ਜੀ ਆਇਆਂ ਨੂੰ।
ਚਲੋ ਭਾਈ।
ਮਿਲਦੇ ਜੁਲਦੇ ਰਿਹਾ ਕਰੋ।
ਹਾਰਲੇ ਦਾ ਡੱਬਾ ਫਿਰ ਲੈ ਹੀ ਆਵਾਂਗੇ ਆਪਾਂ, ਹਨਾ?
ਹਾਂ ਆਵਾਂਗੇ। ਹਾਂ, ਸ਼ਗਨ ਚੰਗਾ।
ਹਾਂ ਹਾਂ।
ਹਾਰ ਲੈ ਲੈ ਗਏ।
ਨਹੀਂ ਆ, ਪਹਿਲਾਂ ਨਾ ਅੱਜ ਲਿਆਉਣਾ ਸੀ। ਪਹਿਲਾਂ ਮੈਂ ਤੇ ਮੰਮੀ ਆਉਣ ਲੱਗੇ ਸੀ, ਮੈਂ ਕਿਹਾ ਜਾਂਦਿਆਂ ਨੂੰ ਸਾਨੂੰ ਹਨੇਰਾ ਹੋ ਜਾਣਾ, ਇੱਕ ਰਾਹ ਵੀ ਉਹੋ ਜਿਹਾ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਓਕੇ ਮਾਮੀ, ਬਾਏ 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 ਬੇਬੇ।
ਦੋ ਦੋ ਚੀਜ਼ਾਂ ਦੀਆਂ ਵਧਾਈਆਂ ਹੁਣ ਤਾਂ।
ਕੈਸੇ ਹੋ ਭਈਆ?
ਵਧੀਆ ਰੋਣ।
ਕੀ ਹਾਲ ਚਾਲ?
ਵਧਾਈਆਂ ਹੋਣ
ਉਹ ਨਹੀਂ, ਚੀਕੂ ਚੱਕ ਲਿਆ, ਨਹੀਂ ਖਾਂਦੇ ਭਰਾਵਾ, ਲੈ ਦੱਸ। ਚੀਕੂਆਂ ਨਾਲ ਇੱਧਰ ਗੇਮ ਲਾਈ ਬੈਠਾ ਹੈ। ਆਵਾਜ਼ ਕਿਆ ਸੈਟਅਪ ਲਾਇਆ ਯਾਰ, ਵੈਰੀ ਨਾਈਸ।
ਨਹੀਂ ਨਹੀਂ, ਫੜੀ ਦੇ ਹੁੰਦੇ ਨਾਲ।
ਉਹ ਨਹੀਂ ਤੇ ਲੈ ਫੜ ਫੜ ਵੀ ਲਏ।
ਲੈ ਲੈ। ਜਿਆਦੇ ਦਿਨ ਸੀ। ਨਹੀਂ ਨਹੀਂ, ਮੈਂ ਫੜੀ ਦੇ ਹੁੰਦੇ।
ਚਲੋ ਠੀਕ ਹੈ ਮਾਮਾ ਜੀ।
Okay okay.
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਠੀਕ ਆ ਭਰਾ, ਵਧਾਈਆਂ ਹੋਣ। ਚੰਗਾ ਰਵਣ, ਵਧਾਈਆਂ ਹੋਣ ਤੈਨੂੰ।
ਦਿਨੇ ਆਉਂਦੇ ਵਾਹਵਾ ਟਾਈਮ ਰਹਿੰਦੇ ਭੋਰਾ ਹਨਾ।
ਆਹ ਇੱਕ ਤਾਂ ਹਨੇਰੇ ਹੋਏ ਛਾਪਾ ਮਾਰਦੇ ਆ।
ਚੱਲੀਏ ਹੁਣ, ਲਵ you. ਇੱਥੇ ਕਰਦੇ ਆਪਾਂ ਵਲੌਗ ਦੀ ਐਂਡਿੰਗ। ਬਾਏ ਬਾਏ, ਮਿਲਦੇ ਆ ਸਵੇਰ ਜਾ ਕੇ ਸੋਈਏ, ਟਾਈਮ ਬੜਾ ਹੋ ਗਿਆ ਜੀ।
ਹਾਂ, ਚੰਗਾ ਚੰਗਾ, ਬਾਏ ਬਾਏ।
ਠੀਕ ਹੈ, ਸਤਿ ਸ੍ਰੀ ਅਕਾਲ। ਲੈ ਉਹ ਪ੍ਰੈਂਕ ਦੱਸਿਓ, ਪ੍ਰੈਂਕ ਦੱਸਿਓ ਕਿੱਦਾਂ ਲੱਗਾ।
ਬਾਏ ਬਾਏ ਕਰ ਦੋ। ਬਾਏ।
Thank you, love you, ਬਹੁਤ ਸਾਰਾ ਪਿਆਰ ਸਤਿਕਾਰ, ਅੱਜ ਬਹੁਤ ਪਿਆਰ ਮਿਲਿਆ ਪੈਸੇ।
ਦਿਨੇ ਆਉਂਦੇ ਤੇ ਆਪਣੇ ਵਾਧੂ ਸੀ ਪਿੱਛੇ ਬੂਟੇ ਬਾਟੇ ਬਹੁਤ ਕੁਛ।
ਚਲੋ।
ਠੀਕ ਹੈ।